ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਹਾਲਾਂਕਿ ਪਾਰਟੀ ਦਾ ਕੋਈ ਨਾਮ ਨਹੀਂ ਰੱਖਿਆ ਗਿਆ, ਪਰੰਤੂ ਪਰਿਵਾਰ ਦੇ ਵੱਲੋਂ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਤੇ ਦੱਸਦੀ ਹੈ ਕਿ ਉਹਨਾਂ ਦੇ ਮਾਤਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੁਝ ਪੰਜਾਬ ਸਰਕਾਰ ਦੇ ਉੱਤੇ ਉਹਨਾਂ ਨੇ ਪਲਟਵਾਰ ਵੀ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਹਾਲਾਤ ਪੰਜਾਬ ਦੇ ਬਣ ਗਏ ਨੇ ਤੇ ਹੁਣ ਅਸੀਂ ਜਿਹੜਾ ਕਿ ਇੱਕ ਮਿਲ ਕੇ ਫੈਸਲਾ ਲਿੱਤਾ ਤੇ ਅੰਮ੍ਰਿਤਪਾਲ ਦੇ ਨਾਲ ਉਹਨਾਂ ਦੇ ਪਰਿਵਾਰ ਦੀ ਜਿਹੜੀ ਕਿ ਮੁਲਾਕਾਤ ਦੌਰਾਨ ਇਹ ਵੱਡਾ ਫੈਸਲਾ ਲਿਆ ਗਿਆ ਤੇ ਅੰਮ੍ਰਿਤਪਾਲ ਨੇ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ। ਤੇ ਉੱਥੇ ਹੀ ਦੱਸ ਦਈਏ ਕਿ ਪਹਿਲਾਂ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਸੰਕੇਤ ਦਿੱਤੇ ਗਏ ਸੀ, ਲਗਾਤਾਰ ਚਰਚਾਵਾਂ ਹੋਈਆਂ ਤੇ ਉਹਨਾਂ ਨੇ ਕਹਿਣਾ ਸੀ ਕਿ ਜਦੋਂ ਵੀ ਸਾਡੀ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਹੋਈ ਤਾਂ ਅਸੀਂ ਨਵੀਂ ਸਿਆਸੀ ਪਾਰਟੀ ਬਾਰੇ ਚਰਚਾ ਜ਼ਰੂਰ ਕਰਾਂਗੇ, ਤੇ ਜਿਸ ਤੋਂ ਬਾਅਦ ਅੱਜ ਪੂਰਨ ਤੌਰ ਤੇ ਸਪਸ਼ਟ ਕਰ ਦਿੱਤਾ ਹੈ ਤੇ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕਰ ਦਿੱਤਾ ਗਿਆ, ਤੇ ਜਿਸ ਨੂੰ ਲੈ ਕੇ ਹੁਣ ਸਿੱਖ ਜਥੇਬੰਦੀਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਵੀ ਹੈ। ਤੇ ਦੂਜੇ ਪਾਸੇ ਜੇਲ੍ਹ 'ਚ ਬੈਠੇ ਅੰਮ੍ਰਿਤਪਾਲ ਦੇ ਵੱਲੋਂ ਇਹ ਜਿਹੜਾ ਕਿ ਸਿਆਸਤ 'ਚ ਵੱਡਾ ਧਮਾਕਾ ਕੀਤਾ ਗਿਆ ਤੇ ਉੱਥੇ ਹੀ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਤੇ ਕੁਝ ਸਵਾਲ ਸਰਕਾਰਾਂ ਦੇ ਉੱਤੇ ਖੜੇ ਕਰ ਦਿੱਤੇ ਨੇ। ਪਰਿਵਾਰ ਨੇ ਬਿਆਨ ਦਿੱਤਾ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਅੰਮ੍ਰਿਤਪਾਲ ਦੇ ਮਾਤਾ ਦਾ ਹੋਰ ਕੀ ਕਹਿਣਾ।
ਵੇਖੋ, ਅੱਜ ਇੱਕ ਤੇ ਵਾਰਸ ਪੰਜਾਬ ਦੀ ਵਰ੍ਹੇਗੰਢ ਸੀ, ਵਾਰਸ ਪੰਜਾਬ ਦੀ ਜਥੇਬੰਦੀ ਦੀ ਚੌਥੀ ਅੱਜ ਵਰ੍ਹੇਗੰਢ ਸੀ। ਇੱਕ ਤੇ ਉਹਦੇ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਕਰੇ ਤੇ ਚੜ੍ਹਦੀ ਕਲਾ 'ਚ ਉਹ ਆਉਣ। ਤੇ ਬਾਕੀ ਇੱਕ ਪਾਰਟੀ ਦਾ ਵੀ ਅਨਾਉਂਸ ਕੀਤਾ ਗਿਆ, ਉਹ ਇੱਕ ਜਿਹੜੀ ਪਾਰਟੀ ਸਾਂਝੀ ਪੰਜਾਬ ਦੀ ਪਾਰਟੀ, ਜਿਹਦੇ ਵਿੱਚ ਹਰ ਧਰਮ ਨੂੰ ਨਿਰਪੱਖਤਾ ਦੇ ਨਾਲ ਕੰਮ ਕੀਤਾ ਜਾਊਗਾ, ਹਰ ਇੱਕ ਧਰਮ ਨੂੰ ਬਰਾਬਰ ਦਾ ਹੀ ਅਧਿਕਾਰ ਦਿੱਤਾ ਜਾਊਗਾ, ਹੱਕ ਤੇ ਸੱਚ ਲਈ ਕੰਮ ਕੀਤਾ ਜਾਊਗਾ।
ਏਜੰਡਾ ਕੀ ਹੋਏਗਾ ਨਵੀਂ ਪਾਰਟੀ ਦਾ ਨਾਂ ਕੀ ਹੋਏਗਾ?
ਨਾ ਅਜੇ ਅਨਾਉਂਸ ਕਰਨਗੇ। ਹਾਂਜੀ,
ਕੀ ਏਜੰਡਾ ਕੀ ਹੋਏਗਾ ਤੁਹਾਡਾ ਜਿਹੜਾ ਹੋਰ?
ਏਜੰਡਾ ਸਾਡਾ ਇਹ ਮੇਨ ਤੇ ਇਹ ਹੀ ਆ ਪੰਜਾਬ ਦੀ ਨੌਜਵਾਨੀ ਬਚਾਉਣ ਦਾ। ਆਉਣ ਵਾਲੇ ਸਮੇਂ 'ਚ ਅਸੀਂ ਇਹੋ ਹੀ ਏਜੰਡਾ ਚੁੱਕਾਂਗੇ ਕਿ ਆਪਾਂ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਬਚਾ ਸਕੀਏ। ਜੇ ਸਾਡੀ ਨੌਜਵਾਨੀ ਬਚੂਗੀ ਤਾਂ ਅਗਾੜੀ ਆਪਾਂ ਏਜੰਡੇ ਵੀ ਕਾਇਮ ਕਰ ਲਾਂਗੇ। ਜੇ ਸਾਡੇ ਨੌਜਵਾਨ ਨਾ ਰਹੇ ਤੇ ਆਪਾਂ ਏਜੰਡੇ ਕੀ ਕਾਇਮ ਕਰਾਂਗੇ?
ਕੀ ਪੰਥਕ ਧਿਰਾਂ ਨਾਲ ਲੈ ਕੇ ਆਓਗੇ?
ਸਾਰਿਆਂ ਨੂੰ ਅਸੀਂ ਤੇ ਵੀ ਕੋਸ਼ਿਸ਼ ਕਰਾਂਗੇ, ਬੇਨਤੀ ਕਰਾਂਗੇ ਵੀ ਆਪਾਂ ਸਾਰੀ ਰਲ ਮਿਲ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ। ਵੇਖੋ, ਅੱਜ ਇੱਕ ਤੇ ਵਾਰਸ ਪੰਜਾਬ ਦੀ ਵਰ੍ਹੇਗੰਢ ਸੀ, ਵਾਰਸ ਪੰਜਾਬ ਦੀ ਜਥੇਬੰਦੀ ਦੀ ਚੌਥੀ ਅੱਜ ਵਰ੍ਹੇਗੰਢ ਸੀ। ਇੱਕ ਤੇ ਉਹਦੇ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਕਰੇ ਤੇ ਚੜ੍ਹਦੀ ਕਲਾ 'ਚ ਉਹ ਆਉਣ। ਤੇ ਬਾਕੀ ਇੱਕ ਪਾਰਟੀ ਦਾ ਵੀ ਅਨਾਉਂਸ ਕੀਤਾ ਗਿਆ, ਉਹ ਇੱਕ ਜਿਹੜੀ ਪਾਰਟੀ ਸਾਂਝੀ ਪੰਜਾਬ ਦੀ ਪਾਰਟੀ, ਜਿਹਦੇ ਵਿੱਚ ਹਰ ਧਰਮ ਨੂੰ ਨਿਰਪੱਖਤਾ ਦੇ ਨਾਲ ਕੰਮ ਕੀਤਾ ਜਾਊਗਾ, ਹਰ ਇੱਕ ਧਰਮ ਨੂੰ ਬਰਾਬਰ ਦਾ ਹੀ ਅਧਿਕਾਰ ਦਿੱਤਾ ਜਾਊਗਾ, ਹੱਕ ਤੇ ਸੱਚ ਲਈ ਕੰਮ ਕੀਤਾ ਜਾਊਗਾ।
ਏਜੰਡਾ ਕੀ ਹੋਏਗਾ ਨਵੀਂ ਪਾਰਟੀ ਦਾ ਨਾਂ ਕੀ ਹੋਏਗਾ?
ਨਾ ਅਜੇ ਅਨਾਉਂਸ ਕਰਨਗੇ। ਹਾਂਜੀ,
ਕੀ ਏਜੰਡਾ ਕੀ ਹੋਏਗਾ ਤੁਹਾਡਾ ਜਿਹੜਾ ਹੋਰ?
ਏਜੰਡਾ ਸਾਡਾ ਇਹ ਮੇਨ ਤੇ ਇਹ ਹੀ ਆ ਪੰਜਾਬ ਦੀ ਨੌਜਵਾਨੀ ਬਚਾਉਣ ਦਾ। ਆਉਣ ਵਾਲੇ ਸਮੇਂ 'ਚ ਅਸੀਂ ਇਹੋ ਹੀ ਏਜੰਡਾ ਚੁੱਕਾਂਗੇ ਕਿ ਆਪਾਂ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਬਚਾ ਸਕੀਏ। ਜੇ ਸਾਡੀ ਨੌਜਵਾਨੀ ਬਚੂਗੀ ਤਾਂ ਅਗਾੜੀ ਆਪਾਂ ਏਜੰਡੇ ਵੀ ਕਾਇਮ ਕਰ ਲਾਂਗੇ। ਜੇ ਸਾਡੇ ਨੌਜਵਾਨ ਨਾ ਰਹੇ ਤੇ ਆਪਾਂ ਏਜੰਡੇ ਕੀ ਕਾਇਮ ਕਰਾਂਗੇ?
ਕੀ ਪੰਥਕ ਧਿਰਾਂ ਨਾਲ ਲੈ ਕੇ ਆਓਗੇ?
ਸਾਰਿਆਂ ਨੂੰ ਅਸੀਂ ਤੇ ਵੀ ਕੋਸ਼ਿਸ਼ ਕਰਾਂਗੇ, ਬੇਨਤੀ ਕਰਾਂਗੇ ਵੀ ਆਪਾਂ ਸਾਰੀ ਰਲ ਮਿਲ ਕੇ ਚੱਲੀਏ, ਇਕੱਠੇ ਹੋ ਕੇ ਚੱਲੀਏ।